ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿਵੇਂ ਆਪਾਂ ਟਾਈਮ ਸਾਈਕਲ ਨਾਲ ਟਰੈਂਡ ਦਾ ਪਤਾ ਕਰ ਸਕਦੇ ਹਾਂ ਕਿ ਟਰੈਂਡ ਚੇਂਜ ਹੋ ਰਿਹਾ ਹੈ ਜਾਂ ਫਿਰ ਟਰੈਂਡ ਅਜੇ ਕੰਟੀਨਿਊ ਆ, ਸਿਰਫ ਮਾਰਕੀਟ ਟਰੈਪ ਕਰਨ ਵਾਸਤੇ ਕੋਈ ਸਵਿੰਗ ਲੋ ਜਾਂ ਕੋਈ ਸਵਿੰਗ ਹਾਈ ਬ੍ਰੇਕ ਕਰ ਰਹੀ ਹੈ। ਇਹ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ, ਜੋ ਕਿ ਲਾਸਟ ਪਾਰਟ ਹੈ ਆਪਣੇ Price Action ਕੋਰਸ ਦਾ। ਆਖਰੀ ਸਾਰਾ ਕੰਪਲੀਟ ਕਰ ਚੁੱਕੇ ਹਾਂ ਆਪਾਂ, ਬਿਲਕੁਲ ਜ਼ੀਰੋ ਤੋਂ ਲੈ ਕੇ ਅਡਵਾਂਸ ਤੱਕ। ਤੇ ਇਹ ਬਹੁਤ ਹੀ ਅਡਵਾਂਸ ਲੈਵਲ ਆ ਜੋ ਅੱਜ ਦੱਸਣ ਵਾਲੇ ਆ। ਇਹ ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੋਵੇਗਾ। ਤੇ Price Action ਦੇ ਰੂਲ ਦੇ ਵਿੱਚ ਆਪਾਂ ਦੇਖਦੇ ਹਾਂ, ਟਰੈਂਡ ਚੇਂਜ ਹੋਣਾ ਜਾਂ ਸਟਰਕਚਰ ਸ਼ਿਫਟ ਹੋਣਾ ਦੋਨੋਂ ਵੱਖੋ ਵੱਖ ਚੀਜ਼ ਹੈ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਪਹਿਲਾਂ। ਜੇ ਪਿਛਲੀਆਂ ਵੀਡੀਓ ਤੁਸੀਂ ਨਹੀਂ ਦੇਖੀਆਂ ਤਾਂ ਜਾ ਕੇ ਦੇਖ ਸਕਦੇ ਹੋ। ਟਰੈਂਡ ਚੇਂਜ ਆਪਾਂ ਉਦੋਂ ਮੰਨਦੇ ਹਾਂ ਜਦੋਂ ਕੋਈ ਵੀ 50% ਰਿਟਰੇਸ ਹੋਈ ਸਵਿੰਗ ਹਾਈ ਜਾਂ ਸਵਿੰਗ ਲੋ ਬ੍ਰੇਕ ਹੋਵੇ, ਤਾਂ ਆਪਾਂ ਮੰਨਦੇ ਹਾਂ ਕਿ ਟਰੈਂਡ ਚੇਂਜ ਹੋ ਗਿਆ ਹੈ। ਤੇ ਉਹਦੇ ਨਾਲ ਆਪਾਂ ਟਾਈਮ ਦੀ ਕੰਡੀਸ਼ਨ ਵੀ ਫੁੱਲਫਿਲ ਕਰਨੀ ਹੁੰਦੀ ਹੈ, ਜਿਹੜੀ ਕਿ ਅੱਜ ਵੀਡੀਓ 'ਚ ਦੱਸਾਂਗਾ, ਜਿਹਦੇ ਨਾਲ ਕਿ ਆਪਾਂ ਨੂੰ ਹੋਰ ਜ਼ਿਆਦਾ ਕੌਨਫੀਡੈਂਸ ਹੁੰਦਾ ਹੈ ਕਿ ਹੁਣ ਟਰੈਂਡ ਚੇਂਜ ਹੋ ਗਿਆ ਹੈ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਮੰਨ ਲਓ ਕਿ ਮਾਰਕੀਟ ਅਪ ਸਾਈਡ ਨੂੰ ਚੱਲ ਰਹੀ ਹੈ ਜਾਂ ਫਿਰ ਮਾਰਕੀਟ ਡਾਊਨ ਸਾਈਡ ਨੂੰ ਚੱਲ ਰਹੀ ਹੈ, ਤੇ ਆਪਾਂ ਉਹਦੇ ਵਿੱਚ ਕੀ ਦੇਖਣਾ ਉਹ ਡਿਸਕਸ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਟਾਈਮ ਡਿਸਕਸ ਕਰ ਲਈਏ, ਟਾਈਮ ਫਰੇਮ ਕਿਸ ਤੇ ਦੇਖਣਾ ਹੈ, ਕਿਉਂਕਿ ਇਹ ਬਹੁਤ ਸਾਰਾ ਕਨਫਿਊਜ਼ਨ ਲੋਕਾਂ ਨੂੰ ਕ੍ਰੀਏਟ ਹੁੰਦਾ ਹੈ। ਸਭ ਤੋਂ ਪਹਿਲਾਂ ਤੁਸੀਂ ਜੋ ਦੇਖਣਾ ਹੈ ਆਪਣਾ ਇਹ ਟਾਈਮ ਦੇਖ ਸਕਦੇ ਜੋ, ਉਹ ਆਪਾਂ ਡੇ ਟਾਈਮ ਫਰੇਮ ਦੇ ਕੈਂਡਲ ਕਰਕੇ, ਠੀਕ ਹੈ, ਡੇ ਟਾਈਮ ਫਰੇਮ ਤੇ। ਉਸ ਤੋਂ ਬਾਅਦ ਜੇ ਨਿਫਟੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਤਾਂ 75 ਮਿੰਟ ਦਾ ਟਾਈਮ, ਠੀਕ ਹੈ, ਇੱਕ ਕੈਂਡਲ ਦਾ 75 ਮਿੰਟ ਦਾ ਟਾਈਮ ਹੋਣਾ ਚਾਹੀਦਾ ਹੈ, ਠੀਕ ਹੈ। ਹੁਣ ਇਹ ਤੁਸੀਂ ਧਿਆਨ ਦੇਣੀ ਆ ਕਿ ਕਰੂਡ ਆਇਲ ਹੋਵੇ ਜਿਵੇਂ, ਠੀਕ ਹੈ, ਉਸ ਤੋਂ ਇਲਾਵਾ ਕ੍ਰਿਪਟੋ ਮਾਰਕੀਟ ਹੋਵੇ, ਆਪਣਾ ਫੋਰੈਕਸ ਮਾਰਕੀਟ ਹੋਵੇ ਜਾਂ ਫਿਰ ਕੋਈ ਵੀ ਹੋਰ ਮਾਰਕੀਟ ਹੋਵੇ, ਡੇ ਟਾਈਮ ਫਰੇਮ ਹਰ ਇੱਕ ਦੇ ਵਿੱਚ ਆਪਾਂ ਟਾਈਮ ਦੀ ਕੈਲਕੂਲੇਸ਼ਨ ਆਪਾਂ ਡੇ ਟਾਈਮ ਫਰੇਮ ਤੇ ਹਰ ਇੱਕ ਮਾਰਕੀਟ ਦੇ ਵਿੱਚ ਕਰ ਸਕਦੇ ਹਾਂ। ਪਰ ਉਸ ਤੋਂ ਜਿਹੜਾ ਛੋਟਾ ਟਾਈਮ ਆਵੇਗਾ ਉਹ 75 ਮਿੰਟ ਦਾ ਹੋਵੇਗਾ। ਉਹ ਆਪਣਾ ਨਿਫਟੀ ਦੇ ਵਿੱਚ 75 ਮਿੰਟ ਲੱਗੇਗਾ। ਜਿੰਨੇ ਵੀ ਇੰਡੀਅਨ ਮਾਰਕੀਟ ਹੈ ਜਾਂ ਇੰਡੀਆ ਦੇ ਸਟਾਕ ਹੈ, ਉਹਨਾਂ ਸਾਰਿਆਂ ਦੇ ਵਿੱਚ 75 ਮਿੰਟ ਲੱਗੇਗਾ। ਬਾਕੀ ਜੋ ਵੀ ਮਾਰਕੀਟ ਜਿਵੇਂ ਕ੍ਰਿਪਟੋ ਆ, ਉਹਦੇ ਵਿੱਚ 75 ਮਿੰਟ ਨਹੀਂ ਲੱਗੇਗਾ। ਇਹ ਚੀਜ਼ ਤੁਸੀਂ ਧਿਆਨ ਦੇਣੀ ਆ। ਉਹਦੇ ਵਾਸਤੇ ਮੈਂ ਤੁਹਾਨੂੰ ਤਰੀਕਾ ਦੱਸਦਾ ਹਾਂ ਕਿ ਕਿਵੇਂ ਆਪਾਂ ਪਤਾ ਕਰਨਾ ਹੁੰਦਾ ਆ। ਇੱਕ ਡੇ ਟਾਈਮ ਫਰੇਮ ਜੋ ਕਿ ਆਲ ਵਰਲਡ ਦੀ ਮਾਰਕੀਟ ਦੇ ਵਿੱਚ ਲੱਗੇਗਾ, ਕਿਉਂਕਿ ਚਾਹੇ 24 ਘੰਟੇ ਮਾਰਕੀਟ ਖੁੱਲ੍ਹਦੀ ਹੈ, ਡੇ ਟਾਈਮ ਫਰੇਮ ਦਾ ਕੈਂਡਲ ਸੇਮ ਰਹੇਗਾ, ਚਾਹੇ 12 ਘੰਟੇ ਖੁੱਲ੍ਹਦੀ ਹੈ, ਚਾਹੇ 6 ਘੰਟੇ ਖੁੱਲ੍ਹਦੀ ਹੈ। ਇੱਕ ਡੇ ਦਾ ਟਾਈਮ ਜਿਹੜਾ ਕੈਂਡਲ ਬਣਦਾ ਉਹ ਡੇ ਦੇ ਵਿੱਚ ਹੀ ਕਾਊਂਟ ਕੀਤਾ ਜਾਂਦਾ ਹੈ। ਪਰ ਜੋ ਕਿ ਆਪਾਂ ਉਸ ਤੋਂ ਛੋਟੇ ਟਾਈਮ ਫਰੇਮ ਤੇ ਆਉਂਦੇ ਆ, ਜੋ ਕਿ 75 ਮਿੰਟ ਦਾ ਆਪਾਂ ਨਿਫਟੀ ਦੇ ਵਿੱਚ ਲਗਾ ਸਕਦੇ ਹਾਂ, ਤੇ ਬਾਕੀਆਂ ਦੇ ਵਿੱਚ ਕਿਹੜਾ ਟਾਈਮ ਲੱਗੂਗਾ ਉਹ ਮੈਂ ਦੱਸਾਂਗਾ ਪਹਿਲੋਂ, ਫਿਰ ਆਪਾਂ ਅੱਗੇ ਕੰਟੀਨਿਊ ਹੋਵਾਂਗੇ, ਠੀਕ ਹੈ। ਇੰਡੀਅਨ ਮਾਰਕੀਟ ਦੇ ਸਾਰੇ ਨਿਫਟੀ, ਬੈਂਕ ਨਿਫਟੀ, ਕੋਈ ਵੀ ਸਟਾਕ ਵੇਖ ਲਓ, ਜਿੰਨੇ ਵੀ 2000 4000 ਸਟਾਕ ਹੋਵੇਗਾ, ਸਾਰਿਆਂ ਦੇ ਵਿੱਚ ਤੁਸੀਂ 75 ਮਿੰਟ ਟਾਈਮ ਤੇ ਟਰੈਂਡ ਚੇਂਜ ਦਾ ਕਨਫਰਮੇਸ਼ਨ ਟਾਈਮ ਨਾਲ ਲੈ ਸਕਦੇ ਜੋ, ਤੇ ਉਸ ਤੋਂ ਇਲਾਵਾ ਡੇ ਟਾਈਮ ਫਰੇਮ ਤੇ, ਠੀਕ ਹੈ। ਇਹ ਦੋਨੋਂ ਟਾਈਮ ਕੰਮ ਆਉਣਗੇ। ਤੇ ਜੋ ਕਿ ਬਾਕੀ ਮਾਰਕੀਟਾਂ ਉਹਨਾਂ ਦੇ ਵਿੱਚ ਕਿਵੇਂ ਟਾਈਮ ਕੈਲਕੂਲੇਸ਼ਨ ਕਰਨਾ ਉਹ ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ, ਫਿਰ ਆਪਾਂ ਅੱਗੇ ਕੰਟੀਨਿਊ ਕਰਾਂਗੇ, ਠੀਕ ਹੈ। ਜਿਸ ਵੀ ਮਾਰਕੀਟ ਦੇ ਵਿੱਚ ਤੁਸੀਂ ਪਹਿਲਾਂ ਡੇ ਟਾਈਮ ਫਰੇਮ ਤਾਂ ਹਰ ਇੱਕ ਦੇ ਵਿੱਚ ਕਰ ਸਕਦੇ ਜੋ, ਉਹਦੇ ਵਾਸਤੇ ਕੋਈ ਵੀ ਕੈਲਕੂਲੇਸ਼ਨ ਦੀ ਲੋੜ ਨਹੀਂ। ਪਰ ਸਭ ਤੋਂ ਪਹਿਲਾਂ ਤੁਸੀਂ ਜਿਸ ਵੀ ਮਾਰਕੀਟ ਦੇ ਵਿੱਚ ਛੋਟੇ ਟਾਈਮ ਫਰੇਮ ਤੇ ਟਾਈਮ ਸਾਈਕਲ ਨਾਲ ਟਰੈਂਡ ਚੇਂਜ ਦਾ ਪਤਾ ਕਰਨਾ ਚਾਹੁੰਦੇ ਜੋ, ਤਾਂ ਤੁਸੀਂ ਇਹ ਦੇਖਣਾ ਹੈ ਕਿ ਮਾਰਕੀਟ ਕਿੰਨਾ ਚਿਰ ਓਪਨ ਹੁੰਦੀ ਹੈ, ਠੀਕ ਹੈ। ਜਿਵੇਂ ਕਿ ਆਪਣੀ ਮਾਰਕੀਟ ਆ ਜੋ ਕਿ MCX market, ਜਿਹਦੇ ਵਿੱਚ ਕਰੂਡ ਆਇਲ, ਗੋਲਡ ਆਉਂਦਾ, ਇੰਡੀਆ ਦੇ ਵਿੱਚ ਜਿਹੜਾ ਓਪਨ ਹੁੰਦਾ ਆ। ਫੋਰਨ ਦੀ ਮੈਂ ਗੱਲ ਕਰਨੀ ਨਹੀਂ ਗੱਲ ਕਰ ਰਿਹਾ, ਕਿਉਂਕਿ ਫੋਰਨ ਦੇ ਵਿੱਚ ਜਿਹੜਾ ਗੋਲਡ ਹੁੰਦਾ XAUUSD, ਉਹ 24 ਘੰਟੇ ਓਪਨ ਹੁੰਦਾ, ਠੀਕ ਹੈ। ਆਪਾਂ ਇੰਡੀਆ ਦੇ ਵਿੱਚ ਜਿਹੜੀ ਟ੍ਰੇਡ ਕਰ ਸਕਦੇ ਹਾਂ ਗੋਲਡ ਦੇ ਵਿੱਚ, ਕਰੂਡ ਆਇਲ, ਸਿਲਵਰ, ਉਸ ਤੋਂ ਇਲਾਵਾ ਆਪਣਾ ਹੋ ਗਿਆ ਕਾਪਰ ਵਗੈਰਾ, ਜਿੰਨੇ ਵੀ ਪ੍ਰੋਡਕਟ MCX ਦੇ ਵਿੱਚ ਆਉਂਦੇ ਆ, ਉਹਨਾਂ ਦੇ ਵਿੱਚ ਆਪਾਂ ਕਿਹੜਾ ਟਾਈਮ ਫਰੇਮ ਵਰਤ ਸਕਦੇ ਹਾਂ। ਤੇ ਉਹ ਮਾਰਕੀਟ ਖੁੱਲ੍ਹਦੀ ਹੈ ਸਵੇਰੇ 9 ਵਜੇ ਤੇ ਰਾਤ ਦੇ 12 ਵਜੇ ਬੰਦ ਹੁੰਦੀ ਆ। ਤਾਂ ਟੋਟਲ ਤੁਸੀਂ ਲਗਾ ਲਓ ਕਿ 13 ਘੰਟੇ, ਠੀਕ ਹੈ। 13 ਨੂੰ ਤੁਸੀਂ ਮਲਟੀਪਲਾਈ ਕਰੋਗੇ 60 ਨਾਲ, ਠੀਕ ਹੈ, ਇਹ ਤੁਹਾਡੇ ਮਿੰਟ ਆ ਜਾਣਗੇ। ਟੋਟਲ ਇੰਨੇ ਮਿੰਟੇ ਮਾਰਕੀਟ ਖੁੱਲ੍ਹਦੀ ਹੈ ਤੇ ਉਸ ਤੋਂ ਬਾਅਦ ਇਸ ਨੂੰ ਤੁਸੀਂ 5 ਨਾਲ ਤਕਸੀਮ ਕਰ ਦੇਵੋਗੇ, ਠੀਕ ਹੈ, ਤੇ ਇਹ ਤੁਹਾਡਾ ਟਾਈਮ ਫਰੇਮ ਆ ਜਾਵੇਗਾ, ਠੀਕ ਹੈ। ਇਹਦੇ ਵਿੱਚ ਤੁਸੀਂ ਡੇ ਟਾਈਮ ਫਰੇਮ ਤੋਂ ਥੱਲੇ ਜਾ ਕੇ ਜੇ ਐਨਾਲਿਸਿਸ ਕਰਨਾ ਆ ਤਾਂ 156 ਮਿੰਟ ਦੇ ਕਰੋਗੇ, 156 ਮਿੰਟ ਦਾ ਇੱਕ ਕੈਂਡਲ ਹੋਣਾ ਚਾਹੀਦਾ, ਠੀਕ ਆ। ਹੁਣ ਇਹ ਜਿਹੜਾ 156 ਮਿੰਟ ਦਾ ਕੈਂਡਲ ਆ ਜਾਂ 75 ਮਿੰਟ ਦਾ ਕੈਂਡਲ ਆ, ਇਹ ਤੁਹਾਡਾ ਟ੍ਰੇਡਿੰਗ ਵਿਊ ਦੇ ਵਿੱਚ ਜੇ ਤੁਸੀਂ ਦੇਖਣਾ ਹੈ ਤਾਂ ਉੱਥੇ ਤੁਹਾਨੂੰ ਪੈਸੇ ਲੱਗਣਗੇ, ਪਰ ਜੋ ਵੀ ਬ੍ਰੋਕਰ ਤੁਸੀਂ ਯੂਜ਼ ਕਰ ਰਹੇ ਹੋ ਉਹਦੇ ਵਿੱਚ ਜੇ ਤੁਸੀਂ ਲਗਾਓਗੇ ਤਾਂ ਤੁਹਾਡਾ ਕੋਈ ਵੀ ਪੈਸਾ ਨਹੀਂ ਲੱਗੇਗਾ। ਉੱਥੇ ਤੁਸੀਂ ਆਪਣਾ ਟਾਈਮ ਕ੍ਰੀਏਟ ਕਰ ਸਕਦੇ ਜੋ, ਜਿਸ ਨਾਲ ਤੁਸੀਂ ਟਾਈਮ ਸਾਈਕਲ ਨਾਲ ਟਰੈਂਡ ਦਾ ਪਤਾ ਕਰ ਸਕਦੇ ਜੋ, ਜਿਹੜਾ ਕਿ ਇਸ ਜਗ੍ਹਾ ਤੇ ਜਾ ਕੇ ਤੁਸੀਂ ਇੱਥੇ ਜਾ ਕੇ ਆਹ ਦੇਖੋ ਕਿ ਐਡ ਕਸਟਮ ਇੰਟਰਵਲ ਕਰਕੇ ਇੱਥੇ ਕੋਈ ਵੀ ਤੁਸੀਂ ਟਾਈਮ ਫਰੇਮ ਜਿਵੇਂ ਉੱਤੇ ਮਿੰਟ ਕੀਤੇ ਹੋਏ ਆ, ਤਾਂ ਇੱਥੇ 156 75 ਮਿੰਟ ਦਾ ਕਰਨਾ, 75 ਦਾ ਕਰ ਸਕਦੇ ਜੋ, ਠੀਕ ਹੈ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਕ੍ਰਿਪਟੋ ਦੀ। ਕ੍ਰਿਪਟੋ ਮਾਰਕੀਟ ਖੁੱਲ੍ਹਦੀ ਹੈ 24 ਘੰਟੇ, ਠੀਕ ਹੈ। ਉਹਦੇ ਵਿੱਚ ਤੁਸੀਂ ਕੀ ਕਰੋਗੇ ਕਿ ਇੱਥੇ 24 ਨੂੰ ਗੁਣਾ ਕਰੋਗੇ 60 ਨਾਲ, ਜੋ ਵੀ ਆ ਜਾਵੇਗਾ, ਉਸ ਤੋਂ ਬਾਅਦ ਇਸ ਨੂੰ ਭਾਗ ਕਰੋਗੇ 5 ਨਾਲ, ਠੀਕ ਹੈ, ਤੇ ਇਹ ਤੁਹਾਡਾ ਆ ਜਾਵੇਗਾ 288, 288 ਮਿੰਟਾਂ ਦਾ ਇੱਕ ਕੈਂਡਲ ਉਹਦੇ ਵਿੱਚ ਤੁਸੀਂ ਕਰਨਾ ਹੈ, ਠੀਕ ਹੈ। ਇਹ ਉੱਤੇ ਤੁਸੀਂ ਟਰੈਂਡ ਚੇਂਜ ਦੇਖ ਸਕਦੇ ਜੋ ਟਾਈਮ ਸਾਈਕਲ ਦੇ ਟਾਈਮ ਦੇ ਹਿਸਾਬ ਨਾਲ, ਠੀਕ ਹੈ। ਤੇ ਇਹ ਹੁਣ ਇਹਦੇ ਵਿੱਚ ਸਿੰਪਲ ਜਿਹਾ ਥਿਊਰੀ ਕੀ ਆ ਕਿ ਜਿਹੜੀ ਕੋਈ ਵੀ ਦੁਨੀਆ ਦੀ ਮਾਰਕੀਟ ਜਿੰਨੇ ਮਿੰਟ ਖੁੱਲ੍ਹਦੀ ਹੈ ਉਸ ਨੂੰ 5 ਨਾਲ ਤੁਸੀਂ ਤਕਸੀਮ ਕਰ ਦੇਣਾ ਹੈ। ਮਤਲਬ ਕਿ ਆਪਾਂ 5 ਹੀ ਕੈਂਡਲ ਪੂਰੇ ਦਿਨ ਦੇ ਵਿੱਚ ਬਣਨ, ਓਨਾ ਟਾਈਮ ਫਰੇਮ ਆਪਾਂ ਦੇਖਣਾ ਹੁੰਦਾ। ਜਿਵੇਂ ਕਿ ਨਿਫਟੀ ਆਪਣੀ ਖੁੱਲ੍ਹਦੀ ਆ, ਉਹ ਵੀ ਇੱਕ ਨਾ ਕੈਲਕੂਲੇਸ਼ਨ ਕਰਕੇ ਤੁਹਾਨੂੰ ਦਿਖਾ ਦਿੰਦਾ ਆ ਕਿ ਨਿਫਟੀ ਆਪਣੀ ਖੁੱਲ੍ਹਦੀ ਆ 6.25 ਘੰਟੇ, ਠੀਕ ਹੈ, 9:15 ਤੇ ਖੁੱਲ੍ਹਦੀ ਹੈ, 3, 3:30 ਵਜੇ ਬੰਦ ਹੋ ਜਾਂਦੀ ਆ।
ਜਿਹੜਾ ਕਿ ਚਾਰਟ ਉਹਦਾ ਓਪਨ ਰਹਿੰਦਾ, ਠੀਕ ਹੈ। ਤੇ 6.25 ਘੰਟੇ ਉਹ ਬਣੇਗਾ, 6 ਘੰਟੇ ਤੇ 15 ਮਿੰਟ, ਠੀਕ ਹੈ। ਪਹਿਲਾਂ ਆਪਾਂ 6 ਨੂੰ ਕਰਾਂਗੇ 60 ਨਾਲ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ 15 ਐਡ ਕਰ ਦੇਵਾਂਗੇ, ਠੀਕ ਹੈ। 375 ਆ ਗਿਆ, ਇਸ ਨੂੰ ਆਪਾਂ 5 ਨਾਲ ਤਕਸੀਮ ਕਰਾਂਗੇ ਤਾਂ ਇਹ 75 ਆ ਜਾਵੇਗਾ, ਠੀਕ ਹੈ। ਤਾਂ ਇਹਨਾਂ ਟਾਈਮ ਫਰੇਮਾਂ ਤੇ ਆਪਾਂ ਟਾਈਮ ਸਾਈਕਲ ਦੇਖ ਸਕਦੇ ਹਾਂ। ਹੁਣ ਇਹਦੇ ਵਿੱਚ, ਮਾਫ ਕਰਨਾ ਮੈਂ ਟਾਈਮ ਸਾਈਕਲ ਬੋਲਿਆ, ਟਾਈਮ ਸਾਈਕਲ ਨਹੀਂ, ਟਾਈਮ ਦੇ ਹਿਸਾਬ ਨਾਲ ਆਪਾਂ ਕੈਲਕੂਲੇਸ਼ਨ ਕਰ ਸਕਦੇ ਹਾਂ ਕਿ ਟਰੈਂਡ ਚੇਂਜ ਹੋਇਆ ਜਾਂ ਫਿਰ ਨਹੀਂ ਹੋਇਆ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਟਰੈਂਡ ਦਾ ਜਿੱਥੋਂ ਸ਼ੁਰੂ ਹੋਇਆ ਹੁੰਦਾ ਉਹ 0 ਪੁਆਇੰਟ ਹੁੰਦਾ। ਮੰਨ ਲਓ ਕਿ ਨਿਫਟੀ ਦੇ ਵਿੱਚ ਇਹ ਆ, ਮੈਂ ਬਾਅਦ ਦੇ ਵਿੱਚ ਤੁਹਾਨੂੰ ਦਿਖਾਵਾਂਗਾ। ਉਸ ਤੋਂ ਬਾਅਦ ਮਾਰਕੀਟ ਉੱਤੇ ਜਾਂਦੀ ਹੈ, ਡਿਪ ਆਉਂਦੀ ਹੈ, ਠੀਕ ਹੈ। ਹਮੇਸ਼ਾ ਹੀ ਤੁਸੀਂ ਇਸ ਜਗ੍ਹਾ ਤੋਂ ਇਸ ਜਗ੍ਹਾ ਤੱਕ ਫਿਬੋਨਾਚੀ ਲਗਾ ਕੇ ਦੇਖਣਾ ਹੈ ਕਿ 50% ਆਈ ਹੋਈ ਹੈ ਜਾਂ ਫਿਰ ਨਹੀਂ ਆਈ ਹੋਈ, ਠੀਕ ਹੈ। ਜੇ 50% ਆਈ ਹੋਈ ਆ ਤਾਂ ਇਹ ਸਵਿੰਗ ਵੈਲਿਡ ਹੈ, ਜਿਵੇਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆ ਹੈ, ਠੀਕ ਹੈ। ਉਸ ਤੋਂ ਬਾਅਦ ਜਦੋਂ ਆਹ ਸਵਿੰਗ ਲੋ ਬਣ ਗਿਆ, ਇੱਥੋਂ ਇੱਥੋਂ ਤੱਕ ਫਿਬੋਨਾਚੀ ਲਗਾ ਕੇ ਦੇਖਣਾ ਹੈ 50% ਆਈ ਹੋਈ ਆ ਤਾਂ ਇਹ ਵੈਲਿਡ ਸਵਿੰਗ ਹੈ, ਠੀਕ ਹੈ। ਜੇ 50% ਤੋਂ ਘੱਟ ਆ ਫਿਰ ਟਾਈਮ ਸਾਈਕਲ ਕਦੇ ਟਾਈਮ ਨਾਲ ਕਦੇ ਵੀ ਤੁਸੀਂ ਸਹੀ ਨਹੀਂ ਹੋਵੋਗੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਦੇਖਣਾ ਹੈ ਕਿ ਬਸ ਇਹ ਨੋਟ ਕਰਨਾ ਹੈ ਕਿ ਆਹ ਜਿਹੜਾ ਪ੍ਰਾਈਸ, ਜਿਵੇਂ ਮੰਨ ਲਓ ਕਿ ਆਹ ਉੱਤੇ ਪ੍ਰਾਈਸ ਇਸ ਜਗ੍ਹਾ ਤੋਂ ਇੱਥੋਂ ਤੱਕ ਜਿਹੜਾ ਗਿਆ, ਇਹ ਕਿੰਨੇ ਟਾਈਮ ਦੇ ਵਿੱਚ ਗਿਆ ਹੈ, ਠੀਕ ਹੈ। ਤੇ ਉਸ ਤੋਂ ਘੱਟ ਟਾਈਮ ਦੇ ਵਿੱਚ ਆ ਕੇ ਜੇ ਜਾਂ ਉਸ ਤੋਂ ਬਰਾਬਰ ਟਾਈਮ ਫਰੇਮ ਦੇ ਵਿੱਚ ਆ ਕੇ ਜੇ ਇਸੇ ਸਵਿੰਗ ਲੋ ਨੂੰ ਇਹ ਬ੍ਰੇਕ ਕਰ ਦਿੰਦਾ ਹੈ ਤਾਂ ਇਹ ਤੁਹਾਡਾ ਟਰੈਂਡ ਚੇਂਜ ਹੋਣ ਦੇ ਹਾਈ ਚਾਂਸ ਹੋਣਗੇ, ਠੀਕ ਹੈ। ਟਰੈਂਡ ਚੇਂਜ ਹੋਣ ਦੇ ਹਾਈ ਚਾਂਸ ਹੋਣਗੇ, ਮਤਲਬ ਕਿ ਲਗਭਗ 99.9% ਚਾਂਸ ਹੋਣਗੇ ਕਿ ਟਰੈਂਡ ਤੁਹਾਡਾ ਬਦਲ ਗਿਆ। ਜਿੰਨੇ ਟਾਈਮ ਫਰੇਮ ਦੇ ਵਿੱਚ ਪ੍ਰਾਈਸ ਉੱਤੇ ਗਿਆ ਸੀ, ਓਨੇ ਟਾਈਮ ਫਰੇਮ ਦੇ ਵਿੱਚ ਹੀ ਉਸ ਜਗ੍ਹਾ ਨੂੰ ਆ ਕੇ ਉਸਨੇ ਬ੍ਰੇਕ ਕਰ ਦਿੱਤਾ ਤਾਂ, ਠੀਕ ਆ। ਪਰ ਇਹ ਕੰਡੀਸ਼ਨ ਹੋਣੀ ਚਾਹੀਦੀ ਆ ਕਿ ਉਹ 50% ਰਿਟਰੇਸਮੈਂਟ ਵਾਲੀ ਸਵਿੰਗ ਲੋ ਹੋਣਾ ਚਾਹੀਦਾ ਹੈ। ਸੇਮ ਇਸੇ ਤਰ੍ਹਾਂ ਸਵਿੰਗ ਹਾਈ ਦੇ ਵਿੱਚ ਵੀ ਇਹੀ ਦੇਖਣਾ ਹੈ ਆਪਾਂ ਕਿ ਜਦੋਂ ਵੀ ਪ੍ਰਾਈਸ ਇੱਥੋਂ ਰਿਵਰਸ ਹੋਇਆ ਤਾਂ ਲਾਸਟ ਜਿਹੜੀ ਸਵਿੰਗ ਹਾਈ ਆ, ਉਹ ਪਹਿਲਾਂ ਤਾਂ ਤੁਸੀਂ ਇਹ ਦੇਖਣੀ ਆ ਕਿ ਐਸ ਸਵਿੰਗ ਹਾਈ ਤੋਂ ਇਹ ਸਵਿੰਗ ਹਾਈ ਜਿਹੜਾ ਸਵਿੰਗ ਲੋ ਆ, ਇਹ 50%, ਇਹਦਾ 50% ਰਿਟਰੇਸ ਹੋਇਆ ਹੋਵੇ। ਉਸ ਤੋਂ ਬਾਅਦ ਜਿੰਨੇ ਟਾਈਮ ਦੇ ਵਿੱਚ ਇਸ ਜਗ੍ਹਾ ਤੋਂ ਇੱਥੋਂ ਤੱਕ ਪ੍ਰਾਈਸ ਗਿਆ ਹੈ, ਉਸ ਤੋਂ ਘੱਟ ਟਾਈਮ ਦੇ ਵਿੱਚ ਇਸ ਨੂੰ ਕ੍ਰੋਸ ਕਰ ਜਾਵੇ ਤਾਂ ਇਹ ਤੁਹਾਡਾ ਟਰੈਂਡ ਚੇਂਜ ਹੋ ਜਾਵੇਗਾ, ਠੀਕ ਹੈ। ਇਸ ਤਰ੍ਹਾਂ ਆਪਾਂ ਟਾਈਮ ਸਾਈਕਲ ਦੇ ਹਿਸਾਬ ਨਾਲ ਟਰੈਂਡ ਦਾ ਪਤਾ ਕਰ ਸਕਦੇ ਹਾਂ। ਹੁਣ ਕਈ ਵਾਰੀ ਕੀ ਹੋਵੇਗਾ ਕਿ ਜੋ ਪ੍ਰਾਈਜ਼ ਆ ਤੁਹਾਡਾ, ਉਹ ਇੱਥੇ ਮੈਂ ਡਰਾਅ ਕਰਕੇ ਤੁਹਾਨੂੰ ਦੱਸਦਾ ਹਾਂ ਕਿ ਪ੍ਰਾਈਜ਼ ਕੀ ਕਰੇਗਾ ਕਿ ਥੱਲਿਓਂ ਇਸ ਤਰ੍ਹਾਂ ਚੱਲ ਰਿਹਾ ਹੋਵੇਗਾ, ਸਿੱਧਾ ਇੱਥੋਂ ਤੱਕ ਗਿਆ ਹੋਵੇਗਾ। ਉਸ ਤੋਂ ਬਾਅਦ ਕੀ ਕਰੇਗਾ ਕਿ ਇਸ ਤਰ੍ਹਾਂ ਕਰਕੇ ਤੇ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦੇਵੇਗਾ। ਇਹਦੇ ਵਿੱਚ ਜਦੋਂ ਵੀ ਪ੍ਰਾਈਜ਼ ਇਸ ਜਗ੍ਹਾ ਤੋਂ ਤੇਜ਼ੀ ਨਾਲ ਚਾਹੇ ਇਸ ਜਿੰਨੇ ਟਾਈਮ ਦੇ ਵਿੱਚ ਉੱਤੇ ਗਿਆ ਹੈ ਓਨੇ ਟਾਈਮ ਦੇ ਵਿੱਚ ਆ ਕੇ ਥੱਲੇ ਕ੍ਰੋਸ ਕਰ ਜਾਵੇ, ਤਾਂ ਵੀ ਟਰੈਂਡ ਚੇਂਜ ਨਹੀਂ ਮੰਨਿਆ ਜਾਵੇਗਾ, ਕਿਉਂਕਿ ਆਹ ਜਿਹੜੀ ਲੈਗ ਆ ਇਹ 50% ਕਦੇ ਵੀ ਇੱਥੋਂ ਤੱਕ ਰਿਟਰੇਸ ਨਹੀਂ ਹੋਈ, ਐਸ ਸਵਿੰਗ ਹਾਈ ਤੱਕ ਵੀ ਨਹੀਂ ਹੋਈ, ਐਸ ਤੱਕ ਵੀ ਨਹੀਂ ਹੋਈ, ਐਸ ਤੱਕ ਵੀ ਨਹੀਂ ਹੋਈ। ਤਾਂ ਇਹ ਇੱਥੋਂ ਆ ਕੇ 50% ਜਾਂ 60% ਤੋਂ ਫਿਰ ਤੁਹਾਡਾ ਸਪੋਰਟ ਹੀ ਲਵੇਗਾ, ਠੀਕ ਹੈ। ਹਾਂ, ਸਟਰਕਚਰ ਸ਼ਿਫਟ ਹੋ ਕੇ ਕੋਈ ਤੁਹਾਡੀ ਟ੍ਰੇਡ ਜ਼ਰੂਰ ਬਣੇਗੀ, ਪਰ ਟਰੈਂਡ ਚੇਂਜ ਇੱਕ ਵੱਖਰੀ ਗੱਲ ਹੈ ਕਿ ਟਰੈਂਡ ਹੁਣ ਅਪ ਸਾਈਡ ਤੋਂ ਬਦਲ ਕੇ ਡਾਊਨ ਸਾਈਡ ਨਹੀਂ ਹੋਵੇਗਾ। ਇੱਥੇ ਤੁਸੀਂ ਟਰੈਪ ਹੋਵੋਗੇ, ਕਿਉਂਕਿ ਕਦੇ ਵੀ ਪ੍ਰਾਈਸ 50% ਆਇਆ ਹੀ ਨਹੀਂ ਸੀ। ਇਹ ਜਦੋਂ ਆਵੇਗਾ ਤਾਂ ਇਹ ਸਵਿੰਗ ਲੋ ਵੈਲਿਡ ਬਣੇਗਾ, ਫਿਰ ਸਵਿੰਗ ਹਾਈ ਪ੍ਰਾਈਸ ਬਣਾਵੇਗਾ, ਤਾਂ ਉਸ ਤੋਂ ਬਾਅਦ ਘੱਟ ਟਾਈਮ ਦੇ ਵਿੱਚ ਇਸ ਨੂੰ ਬ੍ਰੇਕ ਕਰੇਗਾ, ਤਾਂ ਫਿਰ ਟਰੈਂਡ ਚੇਂਜ ਹੋਵੇਗਾ। ਸੇਮ ਅਪ ਸਾਈਡ ਨੂੰ ਵੀ, ਡਾਊਨ ਸਾਈਡ ਨੂੰ ਵੀ ਸੇਮ ਇਸੇ ਤਰ੍ਹਾਂ। ਜਦੋਂ ਵੀ ਇਸ ਤਰ੍ਹਾਂ ਦੀ ਪ੍ਰਾਈਸ ਦੇ ਵਿੱਚ ਕੰਡੀਸ਼ਨ ਆਵੇਗੀ ਕਿ ਪ੍ਰਾਈਸ ਇਸ ਤਰ੍ਹਾਂ ਇੱਕਦਮ ਥੱਲੇ ਡਿੱਗ ਪਿਆ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ ਪ੍ਰਾਈਸ ਨੇ, ਤਾਂ ਘੱਟ ਟਾਈਮ ਦੇ ਵਿੱਚ ਆ ਕੇ ਇਸ ਸਵਿੰਗ ਹਾਈ ਨੂੰ ਬ੍ਰੇਕ ਕਰ ਦੇਵੇ, ਤਾਂ ਉਹਦਾ ਮਤਲਬ ਟਰੈਂਡ ਚੇਂਜ ਨਹੀਂ ਹੋਵੇਗਾ, ਕਿਉਂਕਿ ਪ੍ਰਾਈਸ ਨੇ ਪਹਿਲਾਂ 50% ਰਿਟਰੇਸਮੈਂਟ ਨਹੀਂ ਦਿੱਤਾ। ਇਹ ਸਵਿੰਗ ਹਾਈ ਟਰੈਂਡ ਚੇਂਜ ਲਈ ਨਹੀਂ, ਸਿਰਫ ਸਟਰਕਚਰ ਸ਼ਿਫਟ ਲਈ ਤੁਸੀਂ ਵਰਤ ਸਕਦੇ ਜੋ। ਉਹਦੇ ਲਈ 50% ਰਿਟਰੇਸਮੈਂਟ ਦੇਣਾ ਬਹੁਤ ਜ਼ਰੂਰੀ ਆ। ਹੋ ਸਕਦਾ ਕਿ 50% ਰਿਟਰੇਸਮੈਂਟ ਦੇਣ ਚੱਲਿਆ ਹੋਵੇ ਤੇ ਉਸ ਤੋਂ ਬਾਅਦ ਪ੍ਰਾਈਸ ਇਸ ਤਰ੍ਹਾਂ ਆ ਜਾਵੇ। ਇਹਦੇ ਵਿੱਚ ਟਾਈਮ ਸਾਈਕਲ ਕਦੇ ਵੀ ਕੰਮ ਨਹੀਂ ਕਰੇਗਾ। ਇਹ ਚੀਜ਼ ਤੁਸੀਂ ਧਿਆਨ ਦੇਣੀ ਆ, ਪਿਛਲੀਆਂ ਵੀਡੀਓ ਜ਼ਰੂਰ ਦੇਖਣੀਆਂ ਜਿਨ੍ਹਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਸਿਖਾਈਆਂ ਹੋਈਆਂ ਆ, ਠੀਕ ਹੈ। ਉਹ ਵੀਡੀਓ ਜ਼ਰੂਰ ਦੇਖਿਓ। ਹੁਣ ਆਓ ਇੱਕ ਵਾਰੀ ਆਪਾਂ ਚਾਰਟ ਤੇ ਵੀ ਦੇਖਦੇ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਡੇ ਟਾਈਮ ਫਰੇਮ ਤੇ ਦੇਖਾਂਗੇ ਕਿ ਕਿਵੇਂ ਆਪਾਂ ਟਾਈਮ ਦੀ ਕੈਲਕੂਲੇਸ਼ਨ ਕਰਨੀ ਆ। ਟਾਈਮ ਦੀ ਕੈਲਕੂਲੇਸ਼ਨ ਕਰਦੇ ਸਮੇਂ ਇਹ ਧਿਆਨ ਰੱਖਣਾ ਆ ਕਿ ਜਦੋਂ ਵੀ ਮਾਰਕੀਟ ਉੱਤੇ ਨੂੰ ਜਾ ਰਹੀ ਹੁੰਦੀ ਹੈ, ਪਹਿਲਾਂ ਆਪਾਂ ਉੱਤੇ ਨੂੰ ਦੇਖਦੇ ਹਾਂ, ਫਿਰ ਆਪਾਂ ਥੱਲੇ ਨੂੰ ਦੇਖਾਂਗੇ। ਜਦੋਂ ਵੀ ਮਾਰਕੀਟ ਉੱਤੇ ਨੂੰ ਜਾ ਰਹੀ ਹੁੰਦੀ ਹੈ ਤਾਂ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਆ ਕਿ ਜੋ ਲਾਸਟ ਲੈਗ ਉੱਤੇ ਨੂੰ ਬਣੇਗੀ, ਸਪੋਜ਼ ਕਰੋ ਐਗਜ਼ਾਮਪਲ ਦੇ ਤੌਰ ਤੇ ਜਦੋਂ ਪ੍ਰਾਈਸ ਰਿਵਰਸ ਹੋਣਾ ਸ਼ੁਰੂ ਹੋ ਜਾਵੇਗਾ ਤਾਂ ਉਦੋਂ ਤੁਸੀਂ ਕਾਊਂਟ ਕਰੋਗੇ ਕਿ ਜੋ ਲਾਸਟ ਲੈਗ ਆ ਉਸਨੇ ਕਿੰਨਾ ਟਾਈਮ ਲਿਆ ਹੈ। ਉਸ ਤੋਂ ਬਾਅਦ ਆ ਪ੍ਰਾਈਸ ਜਦੋਂ ਥੱਲੇ ਆ ਰਿਹਾ ਆ ਤਾਂ ਇਸ ਪੁਆਇੰਟ ਨੂੰ, ਜੋ ਕਿ ਲਾਸਟ ਆਪਣਾ ਸਵਿੰਗ ਲੋ ਹੋਵੇਗਾ, ਉਸ ਨੂੰ ਇਸ ਲੈਗ ਦੇ ਬਰਾਬਰ ਟਾਈਮ ਦੇ ਵਿੱਚ ਆ ਕੇ ਜੇ ਬ੍ਰੇਕ ਕਰ ਦਿੰਦਾ ਏ ਤਾਂ ਇੱਥੇ ਜਿਹੜਾ ਤੁਹਾਡਾ ਬ੍ਰੇਕ ਡਾਊਨ ਹੋਣ ਦੇ ਹਾਈ ਚਾਂਸ ਹੋਣਗੇ, ਅਤੇ ਜੇ ਟਾਈਮ ਇਹ ਜ਼ਿਆਦਾ ਲਗਾਉਂਦਾ ਏ ਤਾਂ ਹਾਈ ਚਾਂਸ ਹੈ ਕਿ ਇਹ ਫੇਲਡ ਬ੍ਰੇਕ ਡਾਊਨ ਕਰਕੇ ਫੇਰ ਪ੍ਰਾਈਸ ਇੱਕ ਨਵਾਂ ਹਾਈ ਲਗਾ ਦੇਵੇਗਾ। ਇਸ ਤਰ੍ਹਾਂ ਆਪਾਂ ਟਾਈਮ ਨਾਲ ਪਤਾ ਕਰ ਲੈਂਦੇ ਹਾਂ ਕਿ ਆਪਣਾ ਇਸ ਜਗ੍ਹਾ 'ਤੇ ਫੇਲਡ ਬ੍ਰੇਕ ਡਾਊਨ ਹੋਊਗਾ ਜਾਂ ਰੀਅਲ ਬ੍ਰੇਕ ਡਾਊਨ ਹੋਵੇਗਾ ਜਦੋਂ ਟਰੈਂਡ ਅਪ ਚੱਲ ਰਿਹਾ ਹੁੰਦਾ ਹੈ। ਇਸੇ ਤਰ੍ਹਾਂ ਹੀ ਜਦੋਂ ਡਾਊਨ ਟਰੈਂਡ ਚੱਲ ਰਿਹਾ ਹੋਵੇਗਾ ਤਾਂ ਆਪਾਂ ਇਹ ਚੀਜ਼ ਨੂੰ ਇਸ ਤੋਂ ਉਲਟਾ ਕਰਾਂਗੇ ਕਿ ਜੋ ਵੀ ਆਪਣੀ ਲਾਸਟ ਲੈਗ ਬਣੇਗੀ, ਮੰਨ ਲਓ ਕਿ ਪ੍ਰਾਈਸ ਇਸ ਤਰ੍ਹਾਂ ਕਰਕੇ ਥੱਲੇ ਚੱਲ ਰਿਹਾ ਹੈ, ਜੋ ਵੀ ਆਪਣੀ ਲਾਸਟ ਲੈਗ ਬਣੀ ਆ ਤੇ ਪ੍ਰਾਈਸ ਇੱਥੋਂ ਰਿਵਰਸ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਪਹਿਲਾਂ ਥੋੜ੍ਹਾ ਬਹੁਤਾ ਰਿਵਰਸ ਹੋਊਗਾ ਤਾਂ ਹੀ ਤਾਂ ਆਪਾਂ ਨੂੰ ਪਤਾ ਚੱਲੂਗਾ ਕਿ ਟੌਪ ਬਾਟਮ ਬਣ ਗਿਆ, ਠੀਕ ਹੈ। ਉੱਧਰ ਟੌਪ ਬਣਨ ਤੋਂ ਬਾਅਦ ਆਪਾਂ ਕੈਲਕੂਲੇਸ਼ਨ ਸਟਾਰਟ ਕਰਾਂਗੇ ਤੇ ਇੱਧਰ ਬਾਟਮ ਬਣਨ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਕਿ ਇਸ ਲੈਗ ਨੇ ਇਸ ਜਗ੍ਹਾ ਤੋਂ ਇੱਥੋਂ ਤੱਕ ਜਾਣ 'ਤੇ ਕਿੰਨਾ ਟਾਈਮ ਲਗਾਇਆ, ਮਤਲਬ ਕਿ ਜੋ ਵੀ ਇੱਥੇ ਸਵਿੰਗ ਹਾਈ ਬਣਿਆ ਹੋਵੇਗਾ ਇੱਥੋਂ ਤੱਕ ਕਿੰਨਾ ਟਾਈਮ ਲਗਾਇਆ ਹੈ। ਤੇ ਉਸ ਤੋਂ ਬਾਅਦ ਪ੍ਰਾਈਸ ਜੇ ਇੰਨੇ ਟਾਈਮ ਦੇ ਵਿੱਚ ਆ ਕੇ ਇਸ ਪੁਆਇੰਟ ਨੂੰ ਬ੍ਰੇਕ ਕਰ ਦਿੰਦਾ ਹੈ, ਮਤਲਬ ਇੱਕ ਪੁਆਇੰਟ ਵੀ ਕ੍ਰੋਸ ਵੀ ਕਰ ਜਾਂਦਾ ਹੈ, ਤਾਂ ਆਪਾਂ ਉਮੀਦ ਕਰਾਂਗੇ ਕਿ ਇਹਦਾ ਬ੍ਰੇਕ ਆਊਟ ਹੋ ਕੇ ਪ੍ਰਾਈਸ ਹੁਣ ਉੱਤੇ ਜਾਵੇਗਾ, ਇਹਦਾ ਫੇਲਡ ਬ੍ਰੇਕ ਆਊਟ ਹੋ ਕੇ ਪ੍ਰਾਈਸ ਥੱਲੇ ਨਹੀਂ ਜਾਵੇਗਾ। ਤੇ ਜਦੋਂ ਵੀ ਇਹ ਟਾਈਮ ਜਿਹੜਾ ਆ ਇਸ ਲੈਗ ਨੇ ਥੱਲੇ ਜਾਣ 'ਤੇ ਜਿੰਨਾ ਟਾਈਮ ਲਗਾਇਆ, ਜੇ ਆਹ ਟਾਈਮ ਉਸ ਤੋਂ ਜ਼ਿਆਦਾ ਆ ਤਾਂ ਇੱਥੇ ਫੇਲਡ ਬ੍ਰੇਕ ਆਊਟ ਕਰਕੇ ਪ੍ਰਾਈਸ ਫੇਰ ਥੱਲੇ ਜਾਣ ਦੀ ਕੋਸ਼ਿਸ਼ ਕਰੇਗਾ। ਇਸ ਤਰ੍ਹਾਂ ਆਪਾਂ ਟਾਈਮ ਦੇ ਨਾਲ ਪਤਾ ਲਗਾ ਲੈਂਦੇ ਹਾਂ ਕਿ ਹੁਣ ਟਰੈਂਡ ਚੇਂਜ ਹੋ ਰਿਹਾ ਹੈ ਜਾਂ ਫਿਰ ਇਹ ਸਿਰਫ ਇੱਕ ਟਰੈਪ ਹੈ। ਪਰ ਇਹ ਕਿਹੜੇ ਕਿਹੜੇ ਟਾਈਮ ਫਰੇਮ 'ਤੇ ਪਤਾ ਲੱਗੇਗਾ? ਡੇ ਟਾਈਮ ਫਰੇਮ 'ਤੇ ਅਤੇ 75 ਮਿੰਟ ਦੇ ਟਾਈਮ ਫਰੇਮ 'ਤੇ, ਠੀਕ ਹੈ। ਇਸ ਜਗ੍ਹਾ ਤੋਂ ਤੁਸੀਂ ਕੀ ਕਰਨਾ ਆ ਕਿ ਇੱਥੇ ਜਾ ਕੇ 75 ਮਿੰਟ ਦਾ ਟਾਈਮ ਤੁਸੀਂ ਐਡ ਕਰ ਲੈਣਾ, ਜਿਵੇਂ ਮੈਂ ਕੀਤਾ ਹੋਇਆ ਆ। ਇਹ ਦੇਖੋ, 75 ਮਿੰਟ ਦਾ ਟਾਈਮ ਤੁਸੀਂ ਐਡ ਕਰ ਲੈਣਾ ਜਿਵੇਂ ਮੈਂ ਕੀਤਾ ਹੋਇਆ ਹੈ। ਤਾਂ ਉਸ ਤੋਂ ਬਾਅਦ ਤੁਸੀਂ ਇਹ ਕੈਲਕੂਲੇਸ਼ਨ ਕਰ ਸਕਦੇ ਜੋ। ਹੁਣ ਆਪਾਂ ਦੇਖਦੇ ਹਾਂ ਕਿ ਕਿਵੇਂ ਇਹ ਕਰਨੀ ਹੈ ਆਪਾਂ। ਤੇ ਇਹ ਵੀ ਚੀਜ਼ ਧਿਆਨ ਰੱਖਣਾ ਹੈ ਕਿ ਜੋ ਲਾਸਟ ਸਵਿੰਗ ਲੋ ਜਿਸ ਨੂੰ ਤੁਸੀਂ ਮਾਰਕ ਕਰ ਰਹੇ ਹੋ ਜਾਂ ਲਾਸਟ ਸਵਿੰਗ ਹਾਈ ਜਿਸ ਨੂੰ ਤੁਸੀਂ ਮਾਰਕ ਕਰ ਰਹੇ ਹੋ ਡਾਊਨ ਟ੍ਰੈਂਡ ਦੇ ਵਿੱਚ, ਉਹ 50% ਰਿਟਰੇਸ ਹੋਇਆ ਹੋਵੇ ਫਿਰ ਹੀ ਵੈਲਿਡ ਰਹੇਗਾ, ਨਹੀਂ ਤੇ ਨਹੀਂ ਵੈਲਿਡ ਰਹੇਗਾ। ਹੁਣ ਜਿਵੇਂ ਦੇਖੋ ਕਿ ਪ੍ਰਾਈਸ ਇੱਥੋਂ ਚੱਲਣਾ ਸ਼ੁਰੂ ਹੋਇਆ, ਮੰਨ ਲੈਂਦੇ ਕਿ ਆਪਾਂ ਇਹ 0 ਪੁਆਇੰਟ ਐਗਜ਼ਾਮਪਲ ਦੇ ਤੌਰ 'ਤੇ, ਉਸ ਤੋਂ ਬਾਅਦ ਪ੍ਰਾਈਸ ਇੱਥੋਂ ਤੱਕ ਗਿਆ, ਤਾਂ ਆਹ ਜਿਹੜਾ ਰਿਟਰੇਸਮੈਂਟ ਹੈ ਆਪਾਂ ਇਸ ਜਗ੍ਹਾ ਤੋਂ ਇੱਥੋਂ ਤੱਕ ਫਿਬੋਨਾਚੀ ਲਗਾ ਕੇ ਦੇਖਾਂਗੇ, ਆ 50% ਆਇਆ ਆ ਤੇ ਇਹ ਆਪਣਾ ਵੈਲਿਡ ਸਵਿੰਗ ਲੋ ਬਣ ਗਿਆ, ਠੀਕ ਹੈ। ਹੁਣ ਆਪਾਂ ਨੂੰ ਜੇ ਫਿਊਚਰ ਦੇ ਵਿੱਚ ਪ੍ਰਾਈਸ ਇਸ ਤਰ੍ਹਾਂ ਆਣ ਕੇ ਦੁਬਾਰਾ ਜਿੰਨੇ ਟਾਈਮ ਦੇ ਵਿੱਚ ਆਹ ਪ੍ਰਾਈਸ ਉੱਤੇ ਗਿਆ ਸੀ ਓਨੇ ਟਾਈਮ ਦੇ ਵਿੱਚ ਜਾਂ ਉਸ ਤੋਂ ਘੱਟ ਟਾਈਮ ਦੇ ਵਿੱਚ ਆ ਕੇ ਇਸ ਨੂੰ ਬ੍ਰੇਕ ਕਰ ਦਿੰਦਾ, ਤਾਂ ਆਪਾਂ ਮੰਨ ਲੈਂਦੇ ਹਾਂ ਕਿ ਟ੍ਰੈਂਡ ਡਾਊਨ ਹੋ ਗਿਆ। ਹੁਣ ਪ੍ਰਾਈਸ ਇਸ ਤਰ੍ਹਾਂ ਕਰਕੇ ਚੱਲਣਾ ਸ਼ੁਰੂ ਕਰ ਦੇਵੇਗਾ ਜਿਹੜਾ ਕਿ ਪਹਿਲਾਂ ਇਸ ਤਰ੍ਹਾਂ ਉੱਤੇ ਨੂੰ ਚੱਲ ਰਿਹਾ ਸੀ, ਠੀਕ ਹੈ। ਪਰ ਜੇ ਇਹ 50% ਰਿਟਰੇਸ, ਮਤਲਬ ਕਿ ਇਸ ਲੈਗ ਦਾ 50% ਰਿਟਰੇਸ ਨਹੀਂ ਹੋਇਆ, ਫਿਰ ਆਪਾਂ ਇਸ ਨੂੰ ਵੈਲਿਡ ਸਵਿੰਗ ਲੋ ਨਹੀਂ ਮੰਨਾਂਗੇ। ਇਹਦੇ ਲਈ ਆਪਾਂ ਫਿਬੋਨਾਚੀ ਇਸ ਤਰ੍ਹਾਂ ਲਗਾਉਣਾ ਹੁੰਦਾ ਹੈ, ਥੱਲਿਓਂ ਉੱਤੇ ਵੱਲ ਨੂੰ ਸਭ ਤੋਂ ਲੋਐਸਟ ਪੁਆਇੰਟ ਨੂੰ ਪਹਿਲਾਂ ਮਾਰਕ ਕਰਨਾ ਹੈ ਤੇ ਉਸ ਤੋਂ ਬਾਅਦ ਹਾਈਐਸਟ ਪੁਆਇੰਟ ਜਿੱਥੋਂ ਪ੍ਰਾਈਸ ਡਿੱਗਣਾ ਸ਼ੁਰੂ ਹੋਵੇ। ਜਦੋਂ ਪ੍ਰਾਈਸ ਡਿੱਗਣਾ ਸ਼ੁਰੂ ਹੋਵੇਗਾ ਉਸ ਤੋਂ ਬਾਅਦ ਹੀ ਤੁਸੀਂ ਅਪਲਾਈ ਕਰੋਗੇ। ਦੇਖੋ 50% ਆਇਆ ਹੈ ਤੇ ਆਪਣੇ ਲਈ ਵੈਲਿਡ ਸਵਿੰਗ ਲੋ ਆ, ਠੀਕ ਹੈ। ਉਸ ਤੋਂ ਬਾਅਦ ਅੱਗੇ ਹੋਰ ਆਪਾਂ ਦੇਖਦੇ ਹਾਂ ਕਈ ਥਾਈਂ 'ਤੇ ਜਿਹੜੀ ਕਿ ਦੂਜੀ ਕੰਡੀਸ਼ਨ ਬਣੇਗੀ ਉੱਥੇ ਤੁਸੀਂ ਕਨਫਿਊਜ਼ ਹੋਵੋਗੇ। ਉਸ ਤੋਂ ਬਾਅਦ ਦੇਖੋ ਕਿ ਪ੍ਰਾਈਸ ਹੁਣ ਆਪਣੇ ਲਈ ਇਹ ਇਨਵੈਲੀਡੇਸ਼ਨ ਪੁਆਇੰਟ ਬਣ ਗਿਆ, ਮਤਲਬ ਕਿ ਆਪਾਂ ਕਿਉਂਕਿ ਇਹ 50% ਰਿਟਰੇਸ ਹੋ ਗਿਆ ਸੀ ਤੇ ਆਪਾਂ ਇਹ ਮੰਨ ਲਿਆ ਕਿ ਦੁਬਾਰਾ ਜੇ ਪ੍ਰਾਈਸ ਆ ਕੇ ਇਸ ਨੂੰ ਬ੍ਰੇਕ ਡਾਊਨ ਕਰਦਾ ਏ ਤਾਂ ਆਪਣਾ ਟਰੈਂਡ ਜੋ ਅਪ ਸਾਈਡ ਚੱਲ ਰਿਹਾ ਉਹ ਡਾਊਨ ਸਾਈਡ ਹੋ ਜਾਵੇਗਾ। ਪਰ ਉਹਦੇ ਵਿੱਚ ਕੰਡੀਸ਼ਨ ਇਹ ਹੋਵੇਗੀ ਕਿ ਜਿੰਨੇ ਟਾਈਮ 'ਚ ਉੱਤੇ ਗਿਆ ਹੈ ਓਨੇ ਟਾਈਮ 'ਚ ਹੀ ਆ ਕੇ ਇਸ ਨੂੰ ਬ੍ਰੇਕ ਕਰਨਾ ਚਾਹੀਦਾ ਜਾਂ ਉਸ ਤੋਂ ਘੱਟ ਟਾਈਮ ਜਾਂ ਬਰਾਬਰ ਟਾਈਮ ਹੋ ਸਕਦਾ ਹੈ, ਪਰ ਜੇ ਵੱਧ ਟਾਈਮ ਦੇ ਵਿੱਚ ਕਰਦਾ ਏ ਤਾਂ ਆਪਾਂ ਟਰੈਂਡ ਚੇਂਜ ਨਹੀਂ ਮੰਨਾਂਗੇ, ਠੀਕ ਹੈ। ਤੇ ਹੁਣ ਉਸ ਤੋਂ ਬਾਅਦ ਪਰ ਪ੍ਰਾਈਸ ਨੇ ਕੀ ਕੀਤਾ, ਪ੍ਰਾਈਸ ਨੇ ਕੰਸੋਲੀਡੇਟ ਕਰਨਾ ਸ਼ੁਰੂ ਕੀਤਾ। ਕੰਸੋਲੀਡੇਟ ਕਿਸ ਕੇਸ 'ਚ ਹੁੰਦਾ ਹੈ? ਜਦੋਂ ਪ੍ਰਾਈਸ 50% ਰਿਟਰੇਸਮੈਂਟ ਕਰਨ ਨਹੀਂ ਆਉਂਦਾ, ਉਦੋਂ ਕੰਸੋਲੀਡੇਟ ਹੋਣਾ ਸਟਾਰਟ ਹੋ ਜਾਂਦਾ ਹੈ। ਉਸ ਤੋਂ ਬਾਅਦ ਦੇਖੋ ਕਿ ਇੱਥੋਂ ਪ੍ਰਾਈਸ ਚੱਲਿਆ, ਆਪਾਂ ਲੋਐਸਟ ਪੁਆਇੰਟ ਮਾਰਕ ਕਰਾਂਗੇ। ਇੱਕ ਵਾਰੀ ਦੇਖੋ ਕਿ ਇੱਥੋਂ ਗੈਪ ਡਾਊਨ ਖੁੱਲ੍ਹਾ ਸੀ, ਆ ਧਿਆਨ ਨਾਲ ਦੇਖ ਸਕਦੇ ਜੋ 50% ਨਹੀਂ ਆਇਆ, ਠੀਕ ਹੈ, 50% ਨਹੀਂ ਆਇਆ, ਰਿਟਰੇਸਮੈਂਟ ਨਹੀਂ ਹੋਇਆ। ਫਿਰ ਇਸ ਨੂੰ ਆਪਾਂ ਫਿਬੋਨਾਚੀ ਨੂੰ ਇਸ ਜਗ੍ਹਾ ਤੇ ਕਰਾਂਗੇ ਕਿਉਂਕਿ ਇੱਥੋਂ ਵੀ ਪ੍ਰਾਈਸ ਥੱਲੇ ਆਇਆ ਸੀ। ਫਿਰ ਪ੍ਰਾਈਸ ਦੇਖੋ ਆਹ ਥੱਲੇ ਲੋ ਬਣਾਇਆ, 50% ਰਿਟਰੇਸ ਨਹੀਂ ਹੋਇਆ, 50% ਹੁਣ ਇੱਥੇ ਆ ਰਿਹਾ ਸੀ, ਠੀਕ ਹੈ। ਤਾਂ ਇਹ ਜਿਹੜੇ ਸਵਿੰਗ ਲੋ ਆ, ਇਹਨਾਂ ਨੂੰ ਭਾਵੇਂ ਘੱਟ ਟਾਈਮ ਦੇ ਵਿੱਚ ਆ ਕੇ ਮਾਰਕੀਟ ਬ੍ਰੇਕ ਕਰ ਵੀ ਦੇਵੇ ਇਸ ਨੂੰ, ਚਾਹੇ ਇਸ ਨੂੰ, ਇਹ ਵੈਲਿਡ ਨਹੀਂ ਹੋਣਗੇ ਜਿੰਨਾ ਚਿਰ ਇੱਥੇ 50% ਰਿਟਰੇਸਮੈਂਟ ਹੋ ਕੇ ਕੋਈ ਸਵਿੰਗ ਲੋ ਨਹੀਂ ਬਣਦਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਆਪਾਂ ਇਸ ਨੂੰ ਹਾਈਐਸਟ ਪੁਆਇੰਟ ਤੇ ਕਰਾਂਗੇ ਤਾਂ ਬਾਅਦ ਦੇ ਵਿੱਚ ਦੇਖੋ ਕਿ ਪ੍ਰਾਈਸ ਥੱਲੇ ਆ ਕੇ ਇਸ ਨੂੰ ਇਸਨੇ ਬ੍ਰੇਕ ਕਰ ਦਿੱਤਾ। ਇੱਕ ਤਾਂ ਜ਼ਿਆਦਾ ਟਾਈਮ ਦੇ ਵਿੱਚ ਕੀਤਾ ਆ, ਉੱਤੇ ਦੋ ਤਿੰਨ ਕੈਂਡਲਾਂ 'ਚ ਗਿਆ ਸੀ, ਤੇ ਦੂਜੀ ਗੱਲ ਇਹ ਹੈ ਕਿ 50% ਰਿਟਰੇਸ ਪਹਿਲਾਂ ਨਹੀਂ ਹੋਇਆ ਸੀ, ਤਾਂ ਇਸ ਕਰਕੇ ਆਪਾਂ ਉਮੀਦ ਕਰਾਂਗੇ ਕਿ ਇੱਕ ਹੋਰ ਨਵਾਂ ਹਾਈ ਬਣੇਗਾ। ਤੇ ਇਹ ਦੇਖੋ ਇਸ ਵਾਰ ਇਹ 60% ਆ ਗਿਆ, 50% ਦੀ ਬਜਾਏ 60% ਆ ਗਿਆ। ਤਾਂ ਆਪਾਂ ਨੂੰ ਇੱਥੇ ਪਹਿਲਾਂ ਪਤਾ ਸੀ ਕਿ ਫੇਲਡ ਬ੍ਰੇਕਡਾਊਨ ਹੋ ਕਰਕੇ ਪ੍ਰਾਈਸ ਫੇਰ ਉੱਤੇ ਜਾਵੇਗਾ ਕਿਉਂਕਿ ਆਪਣੀਆਂ ਕੰਡੀਸ਼ਨਾਂ ਫੁੱਲਫਿਲ ਨਹੀਂ ਹੋਈਆਂ ਸੀ। ਹੁਣ ਉਸ ਤੋਂ ਬਾਅਦ ਆ ਦੇਖੋ ਕਿ ਹੁਣ ਆਪਣੇ ਲਈ ਕਿਉਂਕਿ ਆ 50% ਰਿਟਰੇਸ ਹੋ ਗਿਆ ਤੇ ਹੁਣ ਆਪਾਂ ਇਨਵੈਲੀਡੇਸ਼ਨ ਪੁਆਇੰਟ ਇਸ ਨੂੰ ਮੰਨ ਲਵਾਂਗੇ, ਠੀਕ ਹੈ। ਇਹ ਆਪਣਾ ਇਨਵੈਲੀਡੇਸ਼ਨ ਪੁਆਇੰਟ ਹੋ ਜਾਵੇਗਾ। ਇਹ ਇੱਥੋਂ ਤੱਕ ਆਪਾਂ ਟ੍ਰੈਂਡ ਚੇਂਜ ਹੋਣ ਦੀ ਵੇਟ ਨਹੀਂ ਕਰਾਂਗੇ। ਹੁਣ ਇਸ ਨੂੰ ਬ੍ਰੇਕ ਹੋਣ ਤੇ ਆਪਾਂ ਟ੍ਰੈਂਡ ਚੇਂਜ ਮੰਨ ਲਵਾਂਗੇ। ਅਜੇ ਆਪਾਂ ਮੰਨ ਰਹੇ ਕਿ ਆਪਣੇ ਲਈ ਨਹੀਂ ਬਣਿਆ, ਠੀਕ ਹੈ। ਇਸ ਨੂੰ ਚੇਂਜ ਹੋਣ ਤੇ ਆਪਾਂ, ਇਸ ਨੂੰ ਬ੍ਰੇਕ ਹੋਣ ਤੇ ਆਪਾਂ ਮੰਨ ਲਵਾਂਗੇ ਕਿ ਟ੍ਰੈਂਡ ਚੇਂਜ ਹੋ ਗਿਆ, ਠੀਕ ਹੈ। ਤੇ ਹੁਣ ਚੱਲਦੇ ਹਾਂ ਅੱਗੇ। ਉਸ ਤੋਂ ਬਾਅਦ ਆ ਹੁਣ ਆਪਣੇ ਲਈ ਵੈਲਿਡ ਸਵਿੰਗ ਲੋ ਇਹ ਬਣ ਗਿਆ। ਹੁਣ ਜਦੋਂ ਪ੍ਰਾਈਸ ਇਸ ਤੋਂ ਬਾਅਦ ਚੱਲਣਾ ਸ਼ੁਰੂ ਹੋਇਆ ਤੇ ਦੇਖੋ ਕਿ ਆਹ ਤਾਂ ਚਲੋ 70-80% ਦਾ ਰਿਟਰੇਸਮੈਂਟ ਹੋਇਆ, ਹੁਣ ਆਪਣੇ ਲਈ ਵੈਲਿਡ ਸਵਿੰਗ ਲੋ ਆ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਆ ਫਿਰ ਪ੍ਰਾਈਸ ਉੱਤੇ ਗਿਆ, ਫਿਰ ਪ੍ਰਾਈਸ ਥੱਲੇ ਆਇਆ, ਤਾਂ ਇਹ ਆਪਣੇ ਲਈ ਸਵਿੰਗ ਲੋ ਹੋ ਗਿਆ। ਫਿਰ ਪ੍ਰਾਈਸ ਜਦੋਂ ਐਸ ਹਾਈ ਨੂੰ ਇਸਨੇ ਕ੍ਰਾਸ ਕਰ ਦਿੱਤਾ ਤਾਂ ਫਿਰ ਆਪਾਂ ਹੁਣ ਆਪਣੇ ਲਈ ਆ ਜਿਹੜਾ ਆ ਇਹੀ ਸਵਿੰਗ ਲੋ ਬਣ ਗਿਆ। ਇਸ ਦੇ ਬ੍ਰੇਕ ਹੋਣ ਤੇ ਹੀ ਆਪਾਂ ਟ੍ਰੈਂਡ ਚੇਂਜ ਮੰਨ ਲਵਾਂਗੇ। ਤੇ ਇੱਥੇ ਆਪਾਂ ਟਾਈਮ ਦੀ ਕੈਲਕੂਲੇਸ਼ਨ ਵੀ ਕਰਾਂਗੇ, ਦੋਨੇ ਕਨਫਰਮੇਸ਼ਨ ਆਪਾਂ ਨੂੰ ਮਿਲਣਗੀਆਂ। ਟਾਈਮ ਕੈਲਕੂਲੇਸ਼ਨ ਕਰਨ ਵਾਸਤੇ ਤੁਸੀਂ ਇਸ ਜਗ੍ਹਾ ਤੇ ਜਾ ਕੇ ਇਸ ਟੂਲ ਦੀ ਵਰਤੋਂ ਕਰ ਸਕਦੇ ਜੋ ਡੇਟ ਐਂਡ ਪ੍ਰਾਈਸ, ਇੱਥੋਂ ਤੁਸੀਂ ਲਗਾਉਣਾ ਆ ਸਭ ਤੋਂ ਥੱਲੇ ਤੇ ਉਸ ਤੋਂ ਬਾਅਦ ਆ ਉੱਤੇ, ਠੀਕ ਹੈ। ਦੇਖੋ 4 ਦਿਨ ਉੱਤੇ ਜਾਣ ਤੇ ਲਗਾਏ ਇਸਨੇ ਤੇ ਉਸ ਦੇ ਅਗੇਂਸਟ 3 ਦਿਨਾਂ ਦੇ ਵਿੱਚ ਆ ਕੇ ਉਸ ਪੁਆਇੰਟ ਨੂੰ ਇਸਨੇ ਬ੍ਰੇਕ ਕਰ ਦਿੱਤਾ, ਠੀਕ ਹੈ, ਤੇ ਟ੍ਰੈਂਡ ਆਪਣਾ ਚੇਂਜ ਹੋ ਗਿਆ। ਉਸ ਤੋਂ ਇਲਾਵਾ ਜੇ ਆਪਾਂ ਹੋਰ ਕਨਫਰਮੇਸ਼ਨ ਲੈਣੀ ਹੋਵੇ, ਜੇ ਆਪਾਂ ਪੂਰੇ ਨੂੰ ਵੀ ਮੰਨਣਾ ਹੋਵੇ ਇੱਥੋਂ ਤੱਕ, ਤਾਂ ਇਹ ਦੇਖੋ ਕਿ 16 ਦਿਨ ਲੱਗੇ ਤਾਂ ਬ੍ਰੇਕ ਕਰਨ ਤੇ ਇਸਨੇ ਸਿਰਫ 4 ਦਿਨ ਲਗਾਏ, ਮਤਲਬ ਕਿ ਟ੍ਰੈਂਡ ਆਪਣਾ ਚੇਂਜ ਹੋ ਗਿਆ। ਹੁਣ ਪ੍ਰਾਈਸ ਅੱਗੇ ਇਸ ਤਰ੍ਹਾਂ ਚੱਲਣਾ ਸ਼ੁਰੂ ਕਰੇਗਾ ਜੋ ਕਿ ਇਸ ਡਾਊਨ ਸਾਈਡ ਨੂੰ ਜਿਵੇਂ ਚੱਲਦਾ ਹੈ, ਠੀਕ ਹੈ, ਇਸ ਤਰ੍ਹਾਂ ਚੱਲਣਾ ਸ਼ੁਰੂ ਕਰੇਗਾ ਜਿੰਨਾ ਚਿਰ ਅੱਗੇ ਕੋਈ ਲਿਕੁਇਡਿਟੀ ਨਹੀਂ ਲੈਂਦਾ। ਤੇ ਇਸ ਤਰ੍ਹਾਂ ਆਪਾਂ ਟਾਈਮ ਦੇ ਹਿਸਾਬ ਨਾਲ ਲਾਸਟ ਲੈਗ ਨੂੰ ਕੈਲਕੂਲੇਟ ਕਰਕੇ ਪਤਾ ਲਗਾ ਲੈਂਦੇ ਹਾਂ ਕਿ ਜੇ ਫਾਸਟ ਟਾਈਮ ਦੇ ਵਿੱਚ ਉਸ ਨੂੰ ਬ੍ਰੇਕ ਹੋਇਆ ਹੈ ਤਾਂ ਟ੍ਰੈਂਡ ਚੇਂਜ ਹੋਇਆ ਹੈ, ਨਹੀਂ ਤੇ ਨਹੀਂ ਹੋਇਆ, ਠੀਕ ਹੈ। ਹੁਣ ਇਸੇ ਤਰ੍ਹਾਂ ਹੀ ਦੇਖੋ ਕਿ ਡਾਊਨ ਟ੍ਰੈਂਡ ਜਦੋਂ ਪ੍ਰਾਈਸ ਉੱਤੋਂ ਥੱਲੇ ਵੱਲ ਨੂੰ ਆ ਰਿਹਾ ਹੁੰਦਾ, ਠੀਕ ਹੈ। ਹੁਣ ਦੇਖੋ ਇੱਥੋਂ ਆ ਪ੍ਰਾਈਸ ਦਾ ਲਾਸਟ ਸਵਿੰਗ ਲੋ ਸੀ, ਇੱਥੋਂ ਤੱਕ ਗਿਆ, 11 ਦਿਨਾਂ ਦੇ ਵਿੱਚ ਗਿਆ, ਪਰ ਇਸ ਪੁਆਇੰਟ ਨੂੰ ਉਸਨੇ ਬ੍ਰੇਕ ਆਨ ਕਰਨ ਦੇ ਵਿੱਚ 28 ਦਿਨ ਲਗਾ ਦਿੱਤੇ। ਤੇ ਇੱਥੇ ਆਪਾਂ ਇਹ ਕੈਲਕੂਲੇਟ ਕਰ ਸਕਦੇ ਹਾਂ ਕਿ ਇਹ ਆਪਣਾ ਫੇਲਡ ਬ੍ਰੇਕਡਾਊਨ ਹੋਣ ਦੇ ਚਾਂਸ ਹੈ, ਤੇ ਉਹੀ ਚੀਜ਼ ਇੱਥੇ ਹੋਈ। ਫੇਲਡ ਬ੍ਰੇਕਡਾਊਨ ਹੋਣ ਤੋਂ ਬਾਅਦ ਪ੍ਰਾਈਸ ਸਹਿਜੇ ਸਹਿਜੇ ਉੱਤੇ ਤੁਰਿਆ ਗਿਆ। ਇਹੋ ਚੀਜ਼ ਆਪਾਂ ਦੇਖਣੀ ਹੁੰਦੀ ਹੈ ਕਿ ਲਾਸਟ ਸਵਿੰਗ ਲੋ ਨੂੰ ਬ੍ਰੇਕ ਕਰਨ ਤੇ ਪ੍ਰਾਈਸ ਜਦੋਂ ਆਪਾਂ ਟ੍ਰੈਂਡ ਚੇਂਜ ਹੁੰਦਾ ਆ ਤਾਂ ਘੱਟ ਟਾਈਮ ਲੈ ਰਿਹਾ ਜਾਂ ਫਿਰ ਜ਼ਿਆਦਾ ਟਾਈਮ ਲੈ ਰਿਹਾ। ਜੇ ਜ਼ਿਆਦਾ ਟਾਈਮ ਲੈ ਰਿਹਾ ਹੈ ਤਾਂ ਆਪਾਂ ਪਹਿਲਾਂ ਹੀ ਮੰਨ ਕੇ ਚੱਲਾਂਗੇ ਕਿ ਇੱਥੇ ਫੇਲਡ ਬ੍ਰੇਕਡਾਊਨ ਕਰੇਗਾ ਪ੍ਰਾਈਸ ਤੇ ਰਿਵਰਸ ਹੋਵੇਗਾ, ਠੀਕ ਹੈ। ਜਿਵੇਂ ਕਿ ਦੇਖੋ ਇੱਥੇ ਜਦੋਂ ਵੀ ਟ੍ਰੈਂਡ ਡਾਊਨ ਚੱਲ ਰਿਹਾ ਸੀ, ਇਸ ਜਗ੍ਹਾ ਤੋਂ ਲਾਸਟ ਸਵਿੰਗ ਲੋ ਜਿਹੜਾ ਬਣਿਆ ਸੀ ਆਪਣਾ 18 ਦਿਨਾਂ ਦੇ ਵਿੱਚ ਬਣਿਆ। ਉਸ ਤੋਂ ਬਾਅਦ ਪ੍ਰਾਈਸ ਨੇ ਉੱਤੇ ਆਉਣ ਤੇ ਆਪਣਾ 14 ਦਿਨ ਦੇ ਵਿੱਚ ਇਸ ਪੁਆਇੰਟ ਨੂੰ ਉਸਨੇ ਕ੍ਰਾਸ ਕਰ ਲਿਆ, ਤਾਂ ਮਤਲਬ ਕਿ ਆਪਣਾ ਟ੍ਰੈਂਡ ਚੇਂਜ ਹੋਣ ਵਾਲਾ ਹੈ। ਉਸ ਤੋਂ ਬਾਅਦ ਕਈ ਵਾਰੀ ਕੀ ਹੁੰਦਾ ਕਿ ਇੱਕ ਅੱਧੀ ਵਾਰੀ ਪ੍ਰਾਈਸ ਥੱਲੇ ਇਸ ਤਰ੍ਹਾਂ ਜਾ ਕੇ ਫੇਲਡ ਬ੍ਰੇਕਡਾਊਨ ਕਰਕੇ ਮਤਲਬ ਕਿ ਪਹਿਲੇ ਬਾਇਰ ਨੂੰ ਕੱਢਣ ਵਾਸਤੇ ਪ੍ਰਾਈਸ ਚਲਾ ਜਾਂਦਾ ਹੈ, ਜੋ ਕਿ ਆਪਾਂ Price Action 'ਚ ਸਿੱਖਿਆ ਆ, ਪਰ ਮੇਜਰ ਟ੍ਰੈਂਡ ਚੇਂਜ ਹੋਣ ਦੇ ਹਾਈ ਚਾਂਸ ਹੋ ਜਾਂਦੇ ਆ, ਠੀਕ ਹੈ। ਉਹ ਚੀਜ਼ ਜਿਵੇਂ ਮੰਨ ਲਓ ਕਿ ਹੁਣ ਇੱਥੇ ਵੀ ਜਿਵੇਂ ਇਹ ਚੀਜ਼ ਹੋਈ ਆ ਫਿਊਚਰ ਦੇ ਵਿੱਚ, ਜਿਵੇਂ ਕਿ ਪ੍ਰਾਈਸ ਆ ਤੇਜ਼ੀ ਨਾਲ ਥੱਲੇ ਆਇਆ ਹੈ, ਠੀਕ ਹੈ। ਹੋ ਸਕਦਾ ਹੈ ਕਿ ਇੱਕ ਵਾਰ ਫੇਰ ਟਰੈਪ ਕਰਨ ਵਾਸਤੇ ਸਵਿੰਗ ਹਾਈ ਨੂੰ ਬ੍ਰੇਕ ਕਰੇ, ਪਰ ਉਸ ਤੋਂ ਬਾਅਦ ਫੇਰ ਟ੍ਰੈਂਡ ਚੇਂਜ ਹੀ ਹੋਵੇਗਾ, ਕਿਉਂਕਿ ਕਨਫਰਮੇਸ਼ਨ ਟਾਈਮ ਨੇ ਕਰ ਦਿੱਤੀ ਹੈ, ਠੀਕ ਹੈ। ਜ਼ਰੂਰੀ ਨਹੀਂ ਕਿ ਹਰ ਵਾਰੀ ਉਤਰਾ ਕਰੇਗਾ ਪ੍ਰਾਈਸ ਫੇਲਡ ਬ੍ਰੇਕਆਊਟ ਜਾਂ ਮਤਲਬ ਕਿ ਹਰ ਵਾਰ ਕਰੇਗਾ, ਪਰ ਆਪਾਂ ਇਸ ਤਰ੍ਹਾਂ ਕੈਲਕੂਲੇਟ ਕਰਦੇ ਹਾਂ ਤੇ ਇਸ ਤਰ੍ਹਾਂ ਆਪਾਂ 75 ਮਿੰਟ ਦੇ ਟਾਈਮ ਫਰੇਮ ਤੇ ਵੀ ਕਰ ਸਕਦੇ ਹਾਂ। ਇੱਥੋਂ ਚੇਂਜ ਕਰਕੇ ਆਪਾਂ 75 ਮਿੰਟ ਦੇ ਟਾਈਮ ਫਰੇਮ ਤੇ ਵੀ ਆਪਾਂ ਦੇਖ ਸਕਦੇ ਹਾਂ, ਜੋ ਕਿ ਇੱਕ ਦਿਨ ਦੇ ਵਿੱਚ 5 ਕੈਂਡਲ ਬਣਨਗੇ ਨਿਫਟੀ ਦੇ। ਇਸ ਜਗ੍ਹਾ ਤੇ ਆਪਾਂ ਜਾਵਾਂਗੇ ਤੇ ਉਸ ਤੋਂ ਬਾਅਦ ਨੂੰ ਡਿਲੀਟ ਕਰਾਂਗੇ। ਤਾਂ ਇੱਥੇ ਵੀ ਆਪਾਂ ਦੇਖ ਸਕਦੇ ਹਾਂ, ਇੱਥੇ ਵੀ ਆਪਾਂ ਇਹੀ ਕੈਲਕੂਲੇਸ਼ਨ ਕਰਨੀ ਹੁੰਦੀ ਆ। ਜਿਵੇਂ ਦੇਖੋ ਕਿ ਪ੍ਰਾਈਸ ਇਸ ਪੁਆਇੰਟ ਤੋਂ ਇਸ ਜਗ੍ਹਾ ਤੱਕ ਗਿਆ ਤਾਂ ਆਪਾਂ ਇੱਥੇ ਰਿਟਰੇਸਮੈਂਟ ਲਗਾਵਾਂਗੇ। ਆਪਾਂ ਪਹਿਲਾਂ ਦੇਖਾਂਗੇ ਕਿ ਵੈਲਿਡ ਸਵਿੰਗ ਲੋ ਆਪਣਾ ਕੀ ਹੈ, ਠੀਕ ਹੈ। ਇਹ ਦੇਖੋ ਆਪਣਾ ਵੈਲਿਡ ਸਵਿੰਗ ਲੋ ਬਣ ਗਿਆ। ਹੁਣ ਆਪਾਂ ਟਾਈਮ ਦੀ ਕੈਲਕੂਲੇਸ਼ਨ ਕਰਾਂਗੇ। ਹੁਣ ਆਪਾਂ ਦੇਖਾਂਗੇ ਕਿ ਇਸ ਜਗ੍ਹਾ ਤੋਂ ਪ੍ਰਾਈਸ ਟਾਈਮ ਕੈਲਕੂਲੇਟ ਕਰਦੇ ਸਮੇਂ ਤੁਸੀਂ ਇਹ ਜਿਹੜਾ ਕੈਂਡਲ ਨੇ ਸਭ ਤੋਂ ਥੱਲੇ ਲੋ ਬਣਾਇਆ ਹੋਵੇਗਾ ਉਸ ਤੋਂ ਲਗਾਉਣਾ ਆ, ਸਭ ਤੋਂ ਉੱਤੇ ਜਿਸਨੇ ਹਾਈ 20 ਦੇ 20 ਕੈਂਡਲ ਲੱਗੇ, ਠੀਕ ਹੈ। ਹੁਣ ਦੇਖਦੇ ਹਾਂ ਕਿ ਇਸ ਪੁਆਇੰਟ ਨੂੰ ਬ੍ਰੇਕ ਕਰਨ ਤੇ ਇਸਨੇ ਕਿੰਨਾ ਟਾਈਮ ਲਗਾਇਆ। 17 18 ਕੈਂਡਲ ਲੱਗੇ, ਠੀਕ ਹੈ। ਮਤਲਬ ਕਿ ਟ੍ਰੈਂਡ ਤੁਹਾਡਾ 75 ਮਿੰਟ ਤੇ ਇੱਥੇ ਚੇਂਜ ਹੋ ਗਿਆ ਸੀ, ਠੀਕ ਹੈ। ਉਸ ਤੋਂ ਬਾਅਦ ਹੁਣ ਕੰਸੋਲੀਡੇਟ ਕਰ ਰਿਹਾ ਤੇ ਹੋ ਸਕਦਾ ਕਿ ਪ੍ਰਾਈਸ ਥੱਲੇ ਕੰਟੀਨਿਊ ਕਰ ਜਾਵੇ, ਜੋ ਕਿ ਟ੍ਰੈਂਡ ਚੱਲ ਰਿਹਾ। ਪਹਿਲਾਂ ਕੀ ਸੀ ਕਿ ਅਪ ਟ੍ਰੈਂਡ ਚੱਲ ਰਿਹਾ ਸੀ, ਜਦੋਂ ਪ੍ਰਾਈਸ ਕੀ ਕਰ ਰਿਹਾ ਸੀ ਕਿ ਥੱਲੇ ਆਉਣ ਤੇ ਜ਼ਿਆਦਾ ਟਾਈਮ ਲਗਾ ਰਿਹਾ ਸੀ। ਇਸ ਤਰ੍ਹਾਂ ਆਪਾਂ ਟਾਈਮ ਦੇ ਹਿਸਾਬ ਨਾਲ ਪਤਾ ਕਰ ਸਕਦੇ ਹਾਂ ਕਿ ਜਦੋਂ ਪ੍ਰਾਈਸ ਰਿਵਰਸ ਹੋ ਰਿਹਾ ਹੈ, ਉਹ ਯਾਨੀ ਕਿ ਬ੍ਰੇਕ ਆਊਟ ਕਰੇਗਾ ਸਵਿੰਗ ਲੋ ਦਾ, ਮਾਫ ਕਰਨਾ, ਸਵਿੰਗ ਲੋ ਦਾ ਬ੍ਰੇਕ ਡਾਊਨ ਕਰੇਗਾ, ਤਾਂ ਉਹ ਘੱਟ ਟਾਈਮ ਦੇ ਵਿੱਚ ਆ ਰਿਹਾ ਹੈ, ਤਾਂ ਬ੍ਰੇਕ ਡਾਊਨ ਹੋਣ ਦੇ ਹਾਈ ਚਾਂਸ ਹੋਣਗੇ, ਮਤਲਬ ਕਿ ਆਪਣਾ ਟਰੈਂਡ ਚੇਂਜ ਹੋਣ ਦੇ ਹਾਈ ਚਾਂਸ ਹੋਣਗੇ। ਜੇ ਉਹ ਇਸ ਜਗ੍ਹਾ ਤੋਂ ਜ਼ਿਆਦਾ ਟਾਈਮ ਲਗਾ ਕੇ ਆ ਰਿਹਾ ਆ, ਤਾਂ ਇੱਥੇ ਬ੍ਰੇਕ ਡਾਊਨ ਫੇਲਡ ਕਰਕੇ ਫਿਰ ਪ੍ਰਾਈਸ ਇੱਕ ਨਵਾਂ ਹਾਈ ਲਗਾ ਦੇਵੇਗਾ। ਇਸੇ ਤਰ੍ਹਾਂ ਡਾਊਨ ਸਾਈਡ ਨੂੰ ਪ੍ਰਾਈਸ ਇਸ ਤਰ੍ਹਾਂ ਜਾ ਰਿਹਾ ਹੈ, ਤਾਂ ਜੋ ਲਾਸਟ ਸਵਿੰਗ ਹਾਈ ਬ੍ਰੇਕ ਕਰ, ਜੇ ਉਸਨੇ ਤੇਜ਼ੀ ਨਾਲ ਬ੍ਰੇਕ ਕਰ ਦਿੱਤਾ ਇਸ ਲੈਗ ਤੋਂ ਘੱਟ ਟਾਈਮ ਦੇ ਵਿੱਚ, ਤਾਂ ਬ੍ਰੇਕ ਆਊਟ ਹੋ ਕੇ ਟਰੈਂਡ ਚੇਂਜ ਹੋਵੇਗਾ, ਨਹੀਂ ਤਾਂ ਇੱਥੋਂ ਫੇਲਡ ਬ੍ਰੇਕ ਆਊਟ ਕਰਕੇ ਫਿਰ ਪ੍ਰਾਈਸ ਇੱਕ ਨਵਾਂ ਲੋ ਲਗਾ ਦੇਵੇਗਾ। ਇਸ ਤਰ੍ਹਾਂ ਆਪਾਂ ਟਾਈਮ ਕੈਲਕੂਲੇਸ਼ਨ ਕਰ ਸਕਦੇ ਹਾਂ ਹਰ ਇੱਕ ਮਾਰਕੀਟ ਦੇ ਵਿੱਚ। ਟਾਈਮ ਫਰੇਮ ਕਿਹੜੇ ਯੂਜ਼ ਕਰਨੇ, ਉਹ ਵੀ ਦੱਸ ਦਿੱਤਾ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।